ਲੈ ਯਾਰ, ਮੁੰਡਿਆਂ ਦਾ ਹਿਸਾਬ ਕਿਤਾਬ ਵੀ ਕਰ ਹੀ ਲਈਏ। ਓ ਤਾਰੀ, ਗੱਲ ਸੁਣ ਓਏ।
ਹਾਂਜੀ, ਹਾਂਜੀ, ਆ ਗਏ ਜੀ।
ਆ ਲਓ, ਆਪਾਂ ਤੁਹਾਡਾ ਮਹੀਨੇ ਦਾ ਹਿਸਾਬ ਕਿਤਾਬ ਆਪਣਾ ਲੈ ਲਓ।
ਹਾਂਜੀ।
ਤੇ ਇਹ ਬਣੇ ਤੇਰੇ ਮਹੀਨੇ ਦੇ, ਇਹ ਤੇਰਾ 8000 ਰੁਪਈਆ ਜੀ, ਠੀਕ ਆ?
8000 ਜੀ? ਗੱਲ ਤਾਂ 10,000 ਦੀ ਹੋਈ ਸੀ ਜੀ।
ਕੀਤਾ ਤਾਂ 10,000 ਸੀਗਾ, ਤੇਰਾ ਜਿਹੜਾ ਵਾ ਮੈਂ ਆਪਣਾ ਮਹੀਨਾ ਦੁੱਧ ਪੀਤਾ ਸੀ, ਦੁੱਧ ਦੇ ਆ ਪੈਸੇ ਆ ਤੇਰੇ, ਆ ਦਵਾਈਆਂ ਦਵੂਈਆਂ ਦੇ ਪੈਸੇ ਆ, ਇਹ ਤੇਰਾ ਹਿਸਾਬ ਨਾਲ ਤੇਰਾ 2000 ਤੇ ਕੱਟਿਆ ਜਾਂਦਾ ਆ।
ਦੁੱਧ ਜੀ ਤੁਸੀਂ ਲੱਗਣ ਵੇਲੇ ਕਿਹਾ ਸੀ ਘੁੱਟ ਲਿਆ ਜਾਇਆ ਕਰੀਂ, ਬਾਕੀ ਆ ਦਵਾਈਆਂ ਦਾ ਖਰਚਾ ਜੀ, ਆ ਤੁਹਾਡੇ ਗੋਹਾ ਸੁੱਟਦਾ, ਪੱਠੇ ਪਾਉਂਦਾ ਜੀ, ਇਹਦੇ ਕਰਕੇ ਹੱਥ ਖਰਾਬ ਹੁੰਦੇ ਆ। ਬਾਕੀ 8000 ਦਾ ਮੈਂ ਕੀ ਕਰੂੰਗਾ ਜੀ, ਇਹ ਤਾਂ ਕਿਸ਼ਤਾਂ ਤੇ ਹੀ ਲੰਘ ਜਾਣਾ, ਘਰੇ ਮੈਂ ਕੀ ਲੈ ਕੇ ਜਾਊਂਗਾ ਜੀ?
ਗੱਲ ਸੁਣ ਤਾਰੀ, ਮੇਰੀ ਗੱਲ ਸੁਣ ਧਿਆਨ ਨਾਲ ਇੱਕ।
ਹਾਂਜੀ।
ਲੱਗੀ ਸਮਝ? ਜਿਹੜਾ ਤੁਸੀਂ ਆ ਕੰਮ ਕਰਦੇ ਹੋ, ਉਹਦੇ ਮੈਂ ਤੁਹਾਨੂੰ ਪੈਸੇ ਦੇਣਾ, ਠੀਕ ਹੈ? ਤੇ ਨਾ ਇਹਦੇ ਵਾਧੂ ਤੁਹਾਨੂੰ ਪੈਸੇ ਮਿਲਣੇ ਜੇ। ਰਹੀ ਗੱਲ ਦੁੱਧ ਦੀ, ਦੁੱਧ ਦਾ ਤੈਨੂੰ ਪਤਾ ਆਪਣਾ ਮਸਾਂ ਸਰਨ ਡਿਆ, ਅੱਗੇ ਤੇਰੀ ਮਰਜ਼ੀ ਆ ਭਰਾਵਾ, ਜਿਵੇਂ ਤੈਨੂੰ ਠੀਕ ਲੱਗਦਾ।
ਠੀਕ ਹੈ ਜੀ।
ਓ ਸ਼ਿੰਦਿਆ, ਚੱਲ ਆ ਤੂੰ ਵੀ ਓਏ।
ਆ ਗਿਆ ਜੀ, ਆ ਗਿਆ।
ਤਨਖਾਹ ਲੈ ਆਪਣੀ ਮਹੀਨੇ ਦੀ ਜਿਹੜੀ ਜਿੱਦਾਂ ਹੁੰਦੀ ਆ। ਆ ਲੈ।
ਇਹ ਤਾਂ 1500 ਘੱਟ ਆ ਜੀ।
1500 ਘੱਟ ਆ?
ਆਪਣੀ ਗੱਲ ਜੀ 8000 ਦੀ ਹੋਈ ਸੀਗੀ।
8000 ਦੀ ਹੋਈ, ਜਿਹੜੀਆਂ ਛੁੱਟੀਆਂ ਕੀਤੀਆਂ ਈ, ਕਦੇ ਵਿਆਹ ਚੱਲ ਗਏ, ਕਦੇ ਹਰਗਮਰਗ ਚੱਲ ਗਏ, ਪੰਜ ਤਰ੍ਹਾਂ ਛੁੱਟੀਆਂ, ਇਹ ਛੁੱਟੀਆਂ ਪੈਸੇ ਕੱਟੇ ਜਾਣੇ ਆ।
ਉਹ ਘੰਟਾ ਘੰਟਾ ਵਿਆਹ ਤੇ ਗਏ ਜੀ, ਫਿਰ ਮੈਂ ਇੱਥੇ ਕੰਮ ਹੀ ਕੀਤਾ ਜੀ ਆ ਕੇ।
ਮੇਰੀ ਗੱਲ ਸੁਣ ਸ਼ਿੰਦਿਆ, ਜੇ ਭਾਵੇਂ ਘੰਟਾ ਗਿਆ ਚਾਹੇ 2 ਘੰਟੇ ਗਿਆ, ਇਹ ਜਿਹੜੇ ਛੁੱਟੀਆਂ ਛੱਟੀਆਂ ਦੇ ਪੈਸੇ ਕੱਟੇ ਜਾਣੇ ਆ, ਠੀਕ ਆ? ਜੇ ਕੰਮ ਕਰਨਾ ਕਰੋ, ਨਹੀਂ ਤਾਂ ਆਪਣੇ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ, ਠੀਕ ਆ? ਬੰਦੇ ਹੋਰ ਬਥੇਰੇ ਆ ਮੇਰੇ ਕੋਲ। ਓਏ ਆ ਜੀਤਾ ਤੂੰ ਵੀ ਓਏ, ਲੈ ਆਪਣੇ ਪੈਸੇ ਬਈ।
ਆਇਆ ਜੀ।
ਆ ਲੈ ਤੇਰਾ 10,000।
ਲੈ ਸਰਦਾਰ ਜੀ, ਆਪਣੀ ਤਾਂ 15,000 ਚ ਗੱਲ ਹੋਈ ਸੀ।
ਵਾਹ ਜੀ ਵਾਹ, 15,000, ਗੱਲ ਤਾਂ 15,000 ਚ ਹੋਈ, ਜਿਹੜਾ ਟਰੈਕਟਰ ਠੋਕਿਆ ਸੀ।
ਉਹਦੇ 'ਚ ਮੇਰਾ ਕੀ ਕਸੂਰ ਆ ਜੀ? ਤੁਹਾਨੂੰ ਕਿਹਾ ਸੀ ਕੰਮ ਕਰਾ ਦਿਓ ਟਰੈਕਟਰ ਦਾ, ਬ੍ਰੇਕਾਂ ਤਾਂ ਉਹਦੀਆਂ ਹੈ ਨਹੀਂ, ਤੁਸੀਂ ਕੰਮ ਹੀ ਨਹੀਂ ਕਰਾ ਕੇ ਦਿੱਤਾ। ਤੁਹਾਡੇ ਹੀ ਕੰਮ ਗਿਆ ਸੀ ਟਰੈਕਟਰ ਲੈ ਕੇ, ਮੈਂ ਕਿਹੜਾ ਆਪਦੇ ਗਿਆ ਸੀ ਜੀ?
ਬੱਲੇ ਓ ਤੇਰੇ, ਬੱਲੇ ਓ ਤੇਰੇ, ਐਵੇਂ ਤਾਂ ਤੁਸੀਂ ਜਦੋਂ ਜਿੱਥੇ ਜੀ ਕੀਤਾ ਉੱਥੇ ਠੋਕ ਦਿਆ ਕਰੋਗੇ। ਇਹਦੇ ਸਾਰੀ ਮਸ਼ੀਨਰੀ ਭੰਨ ਕੇ ਮੁੜ ਕੇ ਫੜਾ ਦੋਗੇ। ਇਹਦੇ ਬਈ ਪੈਸੇ ਤੈਨੂੰ ਇੰਨੇ ਮਿਲਣੇ ਆ, ਅੱਗੇ ਤੂੰ ਆਪਣੀ ਮਰਜ਼ੀ ਕਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ?
ਆਓ ਸਿੰਘ ਸਾਹਿਬ, ਆ ਫੜੋ ਮੁੰਡੇ, ਲਿਆਓ ਮੰਜਾ ਵੀ, ਸਿੰਘ ਸਾਹਿਬ ਆਏ ਨੇ, ਲਿਆਓ ਬਿਠਾਓ ਉਹਨਾਂ ਨੂੰ।
ਵਾਹਿਗੁਰੂ। ਹੋਰ ਜੀ, ਠੀਕ ਠਾਕ?
ਸ਼ੁਕਰਾਨਾ ਵਾਹਿਗੁਰੂ ਦਾ ਜੀ, ਸ਼ੁਕਰਾਨਾ ਵਾਹਿਗੁਰੂ।
ਸ਼ੁਕਰ ਹੀ ਚਾਹੀਦਾ ਜੀ, ਮਾਲਕ ਦਾ ਸ਼ੁਕਰ ਹੀ ਚਾਹੀਦਾ।
ਆਜੋ ਬੈਠੋ ਹੋ ਬਰਾਮ ਨਾਲ।
ਆ ਤੁਸੀਂ ਲਓ ਪ੍ਰਸ਼ਾਦ, ਤੁਸੀਂ ਸੇਵਾ ਦਿੱਤੀ ਸੀ ਜਿਹੜੀ ਯਾਤਰਾ ਵਾਸਤੇ, ਲੰਗਰ ਵਾਸਤੇ, ਬਹੁਤ ਸੋਹਣੀ ਯਾਤਰਾ ਹੋਈ, ਲੰਗਰ ਵੀ ਬਹੁਤ ਸੋਹਣਾ ਲੱਗਿਆ।
ਧੰਨਵਾਦ, ਧੰਨਵਾਦ, ਧੰਨਵਾਦ। ਵਾਹਿਗੁਰੂ। ਚਲੋ ਬਹੁਤ ਵਧੀਆ ਗੱਲ ਹੈ ਜੀ,
ਤੁਹਾਡਾ ਹੀ ਨਾਂ ਸੀ ਸੰਗਤਾਂ ਤੇ, ਕਹਿੰਦੇ ਨਾ ਸਰਦਾਰ ਜੀ ਸੇਵਾ ਬਹੁਤ ਕਰਦੇ ਆ।
ਵਾਹਿਗੁਰੂ ਦੀ ਕਿਰਪਾ ਜੀ, ਉੱਪਰ ਕਰਨ ਵਾਲਾ।
ਬਸ ਜੀ, ਹਾਂ, ਬਸ ਸੇਵਾ ਭਾਵਨਾ ਐਵੇਂ ਚਾਹੀਦੀ ਆ। ਮੈਂ ਕਿਹਾ ਤੁਹਾਡਾ ਹੀ ਨਾਂ ਸੀ ਸੰਗਤਾਂ ਦੇ ਮੂੰਹ ਤੇ, ਤੇ ਆਨੰਦ ਆ ਗਿਆ।
ਵਾਹਿਗੁਰੂ। ਸ਼ੁਕਰਾਨਾ, ਸ਼ੁਕਰਾਨਾ ਵਾਹਿਗੁਰੂ ਦਾ ਜੀ, ਸ਼ੁਕਰ। ਬਸ ਜੀ ਉਹ ਤਾਂ ਉੱਪਰ ਵਾਲੇ ਦੀ ਕਿਰਪਾ ਆ, ਉਹਦੀ ਮਿਹਰ ਆ। ਤੁਸੀਂ ਇਹ ਦੱਸੋ ਕੀ ਛਕੋਗੇ? ਚਾਹ, ਦੁੱਧ, ਕੌਫੀ ਕੀ ਛਕੋਗੇ ਤੇ?
ਬਸ ਜੀ ਆਨੰਦ ਆ, ਦਰਸ਼ਨ ਹੋ ਗਏ ਤੁਹਾਡੇ। ਤੁਸੀਂ ਤਾਂ ਪਹਿਲਾਂ ਹੀ ਬੜੀ ਸੇਵਾ ਕਰਦੇ ਹੋ, ਆਪਦੀਆਂ ਦਸਾਂ ਨੌਆਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਬਹੁਤ ਸੇਵਾ ਕਰਦੇ ਹੋ ਜੀ ਤੁਸੀਂ। ਵੈਸੇ ਨਾ ਹਰ ਇੱਕ ਦੀ ਨਿਗਾਹ ਤੁਹਾਡੀ ਫੋਟੋ ਵੱਲ ਸੀ, ਜਿਹੜੀ ਉਹ ਬੈਨਰ ਤੇ ਲੱਗੀ ਸੀ ਨਾ ਫੋਟੋ, ਸਾਰਿਆਂ ਦੀ ਨਿਗਾਹ ਉਹਦੇ ਵੱਲ ਸੀ।
ਪਰ ਸਿੰਘ ਸਾਹਿਬ ਇਸ ਵਾਰ ਉਦੋਂ ਫੋਟੋ ਥੋੜੀ ਛੋਟੀ ਲੱਗੀ ਆ, ਫੋਟੋ ਥੋੜੀ ਜਿਹੀ ਵੱਡੀ ਕਰਕੇ ਲਾਓ ਇੱਕ ਵਾਰ।
ਅੱਛਾ, ਉਹ ਪਤਾ ਕੀ ਹੋਇਆ ਜੀ, ਉਹ ਹੋਰ ਵੀ ਸਿੰਘ ਸੀਗੇ, ਉਹਨਾਂ ਨੇ ਤੁਸੀਂ ਦਿੱਤਾ ਸੀਗਾ 21,000, ਉਹਨਾਂ ਨੇ ਦਿੱਤਾ 31,000, ਫਿਰ ਉਹ ਕਮੇਟੀ ਵਾਲਿਆਂ ਨੇ ਉਹਨਾਂ ਦੀ ਫੋਟੋ ਵੱਡੀ ਕਰਕੇ ਲਾਤੀ।
ਅੱਛਾ ਜੀ, ਗੱਲ ਇਹ ਆ ਫਿਰ ਇਸ ਵਾਰੀ ਤੁਸੀਂ 51,000 ਰੁਪਇਆ ਮੇਰੇ ਕੋਲ ਫੜੋ, ਠੀਕ ਹੈ ਜੀ? ਤੇ ਫੋਟੋ ਇਸ ਵਾਰੀ ਪੂਰੀ ਵੱਡੀ ਲੱਗਣੀ ਚਾਹੀਦੀ ਹੈ, ਪੂਰੀ ਘੈਂਟ ਜੀ ਫੋਟੋ ਲੱਗੇ, ਨਾ ਵੀ ਵੱਡੇ ਵੱਡੇ ਅੱਖਰਾਂ 'ਚ ਆਉਣਾ ਚਾਹੀਦਾ, ਠੀਕ ਹੈ ਜੀ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ ਜੀ ਫਿਕਰ ਨਾ ਕਰੋ ਜੀ, ਫਿਕਰ ਨਾ ਕਰੋ ਤੁਸੀਂ ਨਾ।
ਆ ਲਓ ਇਹ ਜੀ 51,000 ਰੁਪਇਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਨੂੰ ਪਤਾ ਸੀ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ। ਬਾਕੀ ਫੋਟੋ ਤੁਹਾਡੀ ਬੈਨਰ ਤੇ ਸਭ ਤੋਂ ਵੱਡੀ ਲੱਗੂਗੀ।
ਧੰਨਵਾਦ, ਧੰਨਵਾਦ, ਧੰਨਵਾਦ ਸਿੰਘ ਸਾਹਿਬ, ਧੰਨਵਾਦ।
ਤੁਹਾਡੇ ਤੋਂ ਅਸੀਂ ਆਸ ਸੀ, ਤੁਸੀਂ ਸੇਵਾ ਬਹੁਤ ਕਰਦੇ ਹੋ ਤੇ ਮੈਨੂੰ ਪਤਾ ਸੀ ਸਰਦਾਰ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਸਾਨੂੰ ਨਿਰਾਸ਼ ਨਹੀਂ ਕਰਨਗੇ ਤੇ ਆਪਦੀਆਂ ਨੇਕ ਕਮਾਈਆਂ ਵਿੱਚੋਂ ਨਾ ਦਸਵੰਧ ਜ਼ਰੂਰ ਪਾਉਣਗੇ।
ਬਸ ਬਾਬਾ ਜੀ ਫੋਟੋ ਨਾ ਛੋਟੀ, ਫੋਟੋ ਪੂਰੀ ਵੱਡੀ ਲਾਉਣੀ ਆ ਆਪਾਂ।
ਉਹ ਤੁਸੀਂ ਫਿਕਰ ਨਾ ਕਰੋ, ਉਹ ਲੱਗ ਜੂਗੀ, ਉਹ ਲੱਗ ਜੂਗੀ।
ਧੰਨਵਾਦ, ਧੰਨਵਾਦ ਬਾਬਿਓ, ਧੰਨਵਾਦ।
ਆ ਲਓ ਜੀ, ਸਾਡੀ ਵੀ ਤਨਖਾਹ ਵਿੱਚੇ ਪਾ ਦਿਓ ਜੀ।
ਤਨਖਾਹ? ਮੈਂ ਕੁਛ ਸਮਝਿਆ ਨਹੀਂ, ਤੁਹਾਡੀ ਤਨਖਾਹ?
ਆ ਜਿਹੜੀ ਤੁਹਾਨੂੰ ਸੇਵਾ ਦਿੱਤੀ ਜੀ, ਆ ਸਾਡੀ ਤਨਖਾਹ ਚੋਂ ਕੱਟ ਕੱਟ ਕੇ ਦਿੱਤੀ ਹੈ ਜੀ ਤੁਹਾਨੂੰ।
ਸਰਦਾਰ ਜੀ ਇਹ ਸੱਚ ਹੈ?
ਓਏ ਤੁਸੀਂ ਤਾਂ ਖੜੇ ਕਰਦੇ ਜੇ, ਚਲੋ ਕੰਮ ਕੁਮ ਕਰੋ ਆਪਣਾ ਜਾ ਕੇ।
ਨਹੀਂ ਸਰਦਾਰ ਜੀ, ਨਹੀਂ ਵੀਰੇ, ਇਹ ਤੁਹਾਡੀ ਨਾ ਹੱਕ ਸੱਚ ਦੀ ਕਮਾਈ ਹੈ, ਦਸਾਂ ਨੌਆਂ ਦੀ ਕਿਰਤ ਹੈ, ਇਹ ਅਸੀਂ ਨਹੀਂ ਲੈ ਸਕਦੇ। ਇਹ ਤੁਹਾਡੀ ਦਸਾਂ ਨੌਆਂ ਦੀ ਕਿਰਤ ਕਮਾਈ ਹੈ, ਠੀਕ ਹੈ, ਇਹ ਅਸੀਂ ਨਹੀਂ। ਨਾਲੇ ਸਰਦਾਰ ਜੀ, ਕਿਸੇ ਦਾ ਹੱਕ ਮਾਰ ਕੇ ਕੀਤੀ ਸੇਵਾ ਉਹ ਪ੍ਰਵਾਨ ਨਹੀਂ ਹੁੰਦੀ। ਇਹ ਵਿਚਾਰੇ ਸਾਰਾ ਦਿਨ ਦਸਾਂ ਨੌਆਂ ਦੀ ਕਿਰਤ ਕਮਾਈ ਕਰਦੇ ਆ, ਜੇ ਇਹ ਹੀ ਖੁਸ਼ ਨਾ ਹੋਏ ਤੇ ਫਿਰ ਆਪਣੀ ਕਮਾਈ ਕਿਹੜੇ ਲੇਖੇ ਲੱਗੂਗੀ? ਠੀਕ ਹੈ, ਆਪਦਾ ਦਸਵੰਧ ਕੱਢੋ, ਦਸਾਂ ਨੌਆਂ ਦੀ ਕਿਰਤ ਕਮਾਈ ਕਰੋ। ਨਾਲੇ ਇਹਨਾਂ ਵਿਚਾਰਿਆਂ ਨੇ ਵੀ ਇੱਥੇ ਹੀ ਕਰਨਾ, ਇੱਥੇ ਹੀ ਖਾਣਾ, ਇੱਥੇ ਹੀ ਪੀਣਾ, ਆਪਣੇ ਆਸਰੇ ਤਾਂ ਇਹ ਕੰਮ ਕਰਦੇ ਨੇ। ਜੇ ਆਪਾਂ ਲੋੜਵੰਦਾਂ ਦੀ ਇਹਨਾਂ ਦੀ ਬਾਂਹ ਫੜਾਂਗੇ, ਇਹਨਾਂ ਦਾ ਹੱਕ ਇਹਨਾਂ ਨੂੰ ਦੇਵਾਂਗੇ, ਤਾਂ ਆਪਣੀ ਸਾਰੀ ਦੁਨੀਆ ਸਵਰਗ ਬਣ ਸਕਦੀ ਹੈ।
ਸਿੰਘ ਸਾਹਿਬ ਜੀ ਮੈਂ ਸਮਝ ਗਿਆ।
ਜਿਹੜੀ ਹੱਕ ਸੱਚ ਦੀ ਕਮਾਈ ਹੈ ਨਾ, ਉਹਦਾ ਦਸਵੰਧ ਦਿੱਤਾ ਹੀ ਪ੍ਰਵਾਨ ਹੁੰਦਾ ਜੀ।
ਬਿਲਕੁਲ।
ਠੀਕ ਹੈ। ਮੈਂ ਅੱਜ ਤੋਂ ਬਾਅਦ ਇਹਨਾਂ ਨੂੰ ਆਪਣਾ ਪਰਿਵਾਰ ਦਾ ਮੈਂਬਰ ਸਮਝੂੰਗਾ ਜੀ।
ਬਿਲਕੁਲ।
ਇਹਨਾਂ ਨੂੰ ਆਪਣੇ ਦੁੱਖ ਸੁੱਖ 'ਚ ਇਹਨਾਂ ਨਾਲ ਖੜੂੰਗਾ, ਹਰ ਹਾਲਤ ਖੜੂੰਗਾ ਨਾਲ।
ਬਹੁਤ ਅੱਛਾ।
ਸਹੀ ਰਸਤਾ ਦਿਖਾਊਂਗਾ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ।
ਬਹੁਤ ਸ਼ੁਕਰਾਨਾ ਤੁਹਾਡਾ ਵਾਹਿਗੁਰੂ ਜੀ। ਬਾਈ ਆਹ ਸੇਵਾ ਮੇਰੀ ਥੋੜੀ ਪ੍ਰਵਾਨ ਕਰੋ ਜੀ ਹੁਣ।
ਵਾਹਿਗੁਰੂ ਜੀ।
ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਾਬਾ ਜੀ।
ਉਹ ਨਹੀਂ ਯਾਰ, ਸਾਰੀ ਬਣਾ।
ਬਹੁਤ ਅੱਛਾ।
ਸਹੀ ਰਸਤਾ ਦਿਖਾਊਂਗਾ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ।
ਬਹੁਤ ਸ਼ੁਕਰਾਨਾ ਤੁਹਾਡਾ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ। ਪੈਸੇ ਤਾਂ ਫੜਾਏ ਨਹੀਂ।